ਉਹ ਗੁਰੂ ਦਾ ਵਫਾਦਾਰ ਹੋ ਕੇ ਰੋਜ਼ ਸੇਵਾ ਕਰਦਾ ਹੈ, ਇਸ ਲਈ ਉਹਦੀ ਅਰਦਾਸ ਗੁਰੂ ਨੇ ਸੁਣ ਕੇ ਵਡਿਆਈ ਉਹਨੂੰ ਦੇ ਦਿੱਤੀ। ਲੋਕੀ ਉਹਦੀ ਵਡਿਆਈ ਕਰਦੇ ਨੇ, ਲੋਕੀ ਉਹਦੇ ਅੱਗੇ ਹੱਥ ਜੋੜਦੇ ਨੇ। ਗੁਰੂ ਉਹਦੀ ਸੋਭਾ ਤੇ ਵਡਿਆਈ ਵਧਾਉਂਦਾ ਹੈ, ਪਰ ਗੁਰੂ ਦੀ ਇੱਕ ਸ਼ਰਤ ਹੁੰਦੀ ਹੈ, ਓਏ ਤੂੰ ਹੁਕਮ ਮੰਨ ਕੇ ਰਜਾ ਵਿੱਚ ਤੁਰਿਆ, ਮੈਂ ਤੇਰੇ ਗੁਣਾਂ ਦੀ ਤਨਖਾਹ ਵਧਾ ਦਿੱਤੀ ਹੈ, ਮੈਂ ਤੇਰੀ ਸੋਭਾ ਤੇ ਵਡਿਆਈ ਵਧਾ ਦਿੱਤੀ ਹੈ, ਪਰ ਇੱਕ ਸ਼ਰਤ ਹੈ, ਹੁਣ ਕਿਤੇ ਗੁਰੂ ਦੀ ਬਰਾਬਰੀ ਨਾ ਕਰਨ ਲੱਗ ਜਾਈਂ। ਜੇ ਤੂੰ ਬਰਾਬਰੀ ਕੀਤੀ, ਸਭ ਕੁਝ ਵਾਪਸ ਲੈ ਲਏਗਾ। ਮਾਲਕ ਦੀ ਗੈਰ ਹਾਜ਼ਰੀ ਵਿੱਚ ਮਾਲਕ ਦੀ ਬਰਾਬਰੀ ਨਾ ਕਰਨ ਲੱਗ ਜਾਏ। ਜਿਹੜੇ ਮਾਲਕ ਨੇ ਤਨਖਾਹ ਵਧਾਈ ਹੈ, ਜਿਹੜਾ ਲੱਖਾਂ ਰੁਪਏ ਦੀ ਟ੍ਰਾਂਜੈਕਸ਼ਨ ਉਹਦੇ ਹੱਥੀਂ ਕਰਦਾ ਇੱਧਰ ਉੱਧਰ, ਉਹ ਮਾਲਕ ਦੀ ਗੈਰ ਹਾਜ਼ਰੀ ਵਿੱਚ ਮਾਲਕ ਨਾ ਬਣ ਕੇ ਬਹਿ ਜਾਏ, ਮਾਲਕ ਦੀ ਬਰਾਬਰੀ ਨਾ ਕਰਨ ਲੱਗ ਜਾਏ। ਜੇ ਬਰਾਬਰੀ ਕੀਤੀ, ਦੋਵਾਂ ਚੀਜ਼ਾਂ ਤੋਂ ਮਾਲਕ ਕੱਢ ਕੇ ਪਰੇ ਮਾਰਦਾ ਹੈ, ਵਡਿਆਈ ਵੀ ਖੋਹ ਲੈਂਦਾ ਹੈ, ਤਨਖਾਹ ਵੀ ਜਾਂਦੀ ਲੱਗਦੀ। ਅੱਛਾ, ਸ਼ਬਦ ਪੜ੍ਹੋ, ਤੁਹਾਨੂੰ ਯਾਦ ਹੈ। ਆਸਾ ਦੀ ਵਾਰ ਅੰਦਰ ਹਜ਼ੂਰ ਨੇ ਸ਼ਬਦ ਕਹੇ, ਸਾਹਿਬ ਕਹਿੰਦੇ ਚਾਕਰ ਲੱਗੇ ਚਾਕਰੀ ਜੇ ਚੱਲੇ ਖਸਮੈ ਭਾਏ। ਪੜ੍ਹੋ, ਚਾਕਰ ਲੱਗੇ ਚਾਕਰੀ ਜੇ ਚੱਲੇ ਖਸਮੈ। ਫਿਰ ਪੜ੍ਹੋ, ਚਾਕਰ ਲੱਗੇ ਚਾਕਰੀ ਜੇ ਚੱਲੇ ਖਸਮੈ। ਖਸਮ ਉਹਨੂੰ ਕੀ ਦਿੰਦਾ? ਕਹਿੰਦੇ ਹੁਰਮਤ ਤਿਸਨੂੰ ਅਕਲੀ ਉਹ ਵਜੋ ਭੀ ਦੂਣਾ ਖਾਏ। ਹੁਰਮਤ ਤਿਸ ਨੂੰ ਅਗਲੀ ਦਾ ਅਰਥ ਹੈ ਗੁਰੂ ਉਹਨੂੰ ਸੋਭਾ ਵਡਿਆਈ ਅੱਗੇ ਦਿੰਦਾ ਹੈ, ਉਹਦੀ ਵਡਿਆਈ ਵੱਧਦੀ ਹੈ, ਉਹਦੀ ਸੋਭਾ ਵੱਧਦੀ ਹੈ। ਵਜੋਂ ਭੀ ਦੂਣਾ ਖਾਏ, ਉਹਦੀ ਤਨਖਾਹ ਦੁੱਗਣੀ ਕਰ ਦਿੰਦਾ ਹੈ। ਵਜੋਂ ਦਾ ਅਰਥ ਉਹਦੀ ਤਨਖਾਹ। ਗੁਰੂ ਉਹਦੇ ਸ਼ੁਭ ਗੁਣ ਦੁੱਗਣੇ ਕਰ ਦਿੰਦਾ ਹੈ, ਉਹਦੀ ਸੋਭਾ ਹੋਣ ਲੱਗ ਪੈਂਦੀ ਹੈ, ਉਹਦੀ ਵਡਿਆਈ ਹੁੰਦੀ ਹੈ, ਉਹਦੇ ਗੁਣਾਂ ਵਿੱਚ ਵਾਧਾ ਹੁੰਦਾ ਹੈ, ਉਹਦਾ ਜਤ ਸਤ ਸਬਰ ਸੰਤੋਖ ਦੁੱਗਣਾ ਹੋ ਜਾਂਦਾ ਹੈ। ਮਹਾਰਾਜ ਫਿਰ ਹੋਰ ਕੀ ਕਰਨਾ ਹੈ? ਕਹਿੰਦੇ ਬਸ ਮੁਰਦਾ ਬਣ ਕੇ ਰਹੀਂ, ਮੋਹਰੇ ਜਵਾਬ ਤਲਬੀ ਨਾ ਕਰੀਂ, ਕਿਤੇ ਗੈਰ ਹਾਜ਼ਰੀ ਵਿੱਚ ਮਾਲਕ ਦੀ ਬਰਾਬਰੀ ਨਾ ਕਰਨ ਲੱਗ ਪਈਂ, ਗੈਰ ਹਾਜ਼ਰੀ ਵਿੱਚ ਮਾਲਕ ਦੀ ਬਰਾਬਰੀ ਨਾ ਕਰਨ ਲੱਗ ਜੇ। ਅੱਛਾ, ਜਿਹਨੇ ਮਾਲਕ ਦੀ ਖੁਸ਼ੀ ਲੈ ਕੇ ਆਪਣਾ ਕਾਰੋਬਾਰ ਖੋਲ੍ਹਿਆ, ਉਹਦਾ ਕਈ ਵਾਰ ਮਾਲਕ ਵਾਂਗ ਵੱਧ ਜਾਂਦਾ ਹੈ। ਜਿਹੜਾ ਮਾਲਕ ਨਾਲ ਜੈਲਸੀ ਕਰਕੇ ਖੋਲ੍ਹਦਾ, ਉਹ ਫੇਲ ਹੋ ਜਾਂਦਾ ਹੈ। ਇਹ ਦੁਨਿਆਵੀ ਤੌਰ ਤੇ ਵੀ ਸੋਚੋ, ਜਿਹੜਾ ਮਾਲਕ ਨਾਲ ਹੇਰਾਫੇਰੀ ਬੇਈਮਾਨੀ ਕਰਕੇ ਖੋਲ੍ਹਦਾ ਹੈ ਨਾ, ਉਹਦਾ ਫੇਲ ਹੁੰਦਾ ਹੈ। ਜਿਹੜਾ ਮਾਲਕ ਦੀ ਖੁਸ਼ੀ ਲੈਂਦਾ ਹੈ ਕਿ ਉਸਤਾਦ ਜੀ ਤੁਸੀਂ ਸ਼ੁਰੂ ਕਰਾਉਣਾ, ਤੁਹਾਡੀ ਕਿਰਪਾ ਨਾਲ ਮੈਂ ਵੀ ਆਪਣਾ ਕਾਰੋਬਾਰ ਖੋਲ੍ਹਿਆ, ਜਿਹੜਾ ਆਪਣੇ ਮਾਲਕ ਉਸਤਾਦ ਦੀ ਖੁਸ਼ੀ ਲੈਂਦਾ ਉਹਦਾ ਕਾਰੋਬਾਰ ਵੱਧਦਾ ਹੈ। ਜਿਹੜਾ ਜੈਲਸੀ ਕਰਕੇ ਕਹੇ ਗ੍ਰਾਹਕਾਂ ਦਾ ਸੰਬੰਧ ਤਾਂ ਸਿੱਧਾ ਮੇਰੇ ਨਾਲ ਹੈ, ਮੈਂ ਖਿੱਚ ਕੇ ਆਪਣੇ ਵੱਲ ਲੈ ਜਾਣੇ, ਮਾਲਕ ਨਾਲ ਤੁਸੀਂ ਹੇਰਾਫੇਰੀ ਕਰੋਗੇ, ਧੋਖੇ ਵਿੱਚ ਚੱਲ ਜਾਓਗੇ, ਘਾਟੇ ਵਿੱਚ ਜਾਓਗੇ।
ਮਹਾਰਾਜ ਫਿਰ ਕੀ ਹੁੰਦਾ ਹੈ? ਹਜ਼ੂਰ ਕਹਿੰਦੇ ਖਸਮੇ ਕਰੇ ਬਰਾਬਰੀ, ਭਾਈ ਬਰਾਬਰੀ ਨਾ ਕਰੀ ਮਾਲਕ ਦੀ। ਪੜੋ ਸ਼ਬਦ, ਚੱਕਰ ਲੱਗੇ ਚਾਕਰੀ ਜੇ ਚੱਲੇ ਖਸਮੈ ਭਾਏ, ਹੁਰਮਤ ਤਿਸਨੋ ਅਗਲੀ ਉਹ ਵਜੋ ਪੀ ਦੂਣਾ ਖਾਏ। ਪਰ ਖਸਮੈ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ, ਉਹ ਵਜੋ ਗਵਾਏ ਆਪਣਾ ਮੋਹੇ ਮੋਹ ਪਾਣਾ ਖਾਏ। ਕਹਿੰਦੇ ਤੈਨੂੰ ਸ਼ਰਮਿੰਦਗੀ ਝੱਲਣੀ ਪੈਣੀ ਹੈ, ਤਨਖਾਹ ਜਾਂਦੀ ਲੱਗਣੀ ਹੈ, ਗੁਣ ਜਾਂਦੇ ਲੱਗਣਗੇ, ਪੱਲੇ ਕੁਝ ਨਹੀਂ ਰਹੇਗਾ। ਵਜੋ ਵੀ ਗਵਾਉਣ ਤੋਂ ਬਾਅਦ ਮੋਹੇ ਮੋਹ ਪਾਣਾ ਖਾਏ, ਤੈਨੂੰ ਲੋਕਾਂ ਦੀ ਨਰਾਦਰੀ ਜੁੱਤੀਆਂ ਦਾ ਸਾਹਮਣਾ ਕਰਨਾ ਪੈਣਾ। ਔਰ ਇਹ ਹਕੀਕਤ ਵਰਤੀ ਜਿਨ੍ਹਾਂ ਨੂੰ ਲੋਕ ਮੱਥੇ ਟੇਕਦੇ ਰਹੇ। ਮੈਂ ਇਸ ਤਰ੍ਹਾਂ ਦੇ ਬੰਦੇ ਵੇਖੇ ਨੇ ਬਾਬੇ, 1.5-1.5 ਲੱਖ ਲੋਕ ਮੱਥਾ ਟੇਕਦੇ ਸੀ। ਅੱਜ ਭੰਡਾਰਾ ਹੈ ਜੀ, ਹਿਮਾਚਲ ਤੇ punjab ਦੀ ਸੰਗਤ ਆ ਰਹੀ ਹੈ, 1.5 ਲੱਖ ਬੰਦਾ ਮੱਥਾ ਟੇਕਣ ਲਈ ਕਤਾਰ 'ਚ ਖੜਾ ਹੈ। ਉਹਨਾਂ ਨੂੰ ਟੋਕਨ ਮਿਲਦੇ ਸੀ, ਗਿਣਤੀ ਹੁੰਦੀ ਸੀ। ਅੱਜ 1.5 ਲੱਖ ਬੰਦੇ ਨੇ ਸ਼ਾਮ ਤੱਕ ਮੱਥਾ ਟੇਕਿਆ ਔਰ ਤੁਸੀਂ ਹੈਰਾਨ ਹੋਵੋਗੇ, ਸਰੀਰ ਵਿੱਚ ਰਹਿੰਦਿਆਂ ਉਹਨਾਂ ਦੀ ਸੋਭਾ ਵਡਿਆਈ ਖਤਮ ਹੋ ਗਈ। ਅੱਜ ਉਹ ਬੰਦੇ ਜੇਲ੍ਹ ਵਿੱਚ PR ਬੈਠੇ ਨੇ। PR ਸਮਝਦੇ ਹੋ? ਸਾਰੀ ਉਮਰ ਲਈ। ਪਾਪ ਇਸ ਤਰ੍ਹਾਂ ਦੇ ਹੋ ਗਏ, ਗੁਨਾਹ ਇਸ ਤਰ੍ਹਾਂ ਦੇ ਹੋ ਗਏ, ਉਹ ਬੰਦੇ ਜੇਲ੍ਹ ਵਿੱਚ ਬੈਠੇ ਨੇ, ਜਿਉਂਦਿਆਂ ਜੀ ਵਡਿਆਈ ਖਤਮ ਹੋ ਗਈ। ਪਤਾ ਕਿਉਂ? ਜਿਸ ਮਾਲਕ ਨੇ ਵਡਿਆਈ ਦਿੱਤੀ ਉਹਦੀ ਬਰਾਬਰੀ ਕਰਨ ਲੱਗ ਪਏ। ਜਿਸ ਰੱਬ ਨੇ ਗੁਣ ਦਿੱਤੇ ਆਪ ਰੱਬ ਬਣ ਕੇ ਬਹਿ ਗਏ। ਉਹਨਾਂ ਕੋਲੋਂ ਵਡਿਆਈ ਫਿਰ ਰੱਬ ਨੇ ਖੋਹ ਲਈ। ਸਰੀਰ ਵਿੱਚ ਜਿਉਂਦਿਆਂ ਜੀ ਵਡਿਆਈ ਖਤਮ ਹੋ ਗਈ, ਉਹ ਬੰਦੇ ਨਰਾਦਰੀ ਦੇ ਸ਼ਿਕਾਰ ਹੋਏ। ਏਦਾਂ ਦੇ ਇੱਕ ਨਹੀਂ ਅਨੇਕਾਂ ਹੋਣਗੇ, ਇੱਕ ਨਹੀਂ। ਉਹ ਵੱਡਾ ਬਾਬਾ ਜਦੋਂ ਜੇਲ੍ਹ 'ਚ ਗਿਆ ਨਾ, ਛੋਟੇ ਕਈ ਇੱਧਰ ਉੱਧਰ ਹੋ ਗਏ, ਹੁਣ ਨਹੀਂ ਲੱਭਦੇ। ਇੱਕ ਤੇ ਸੈਟੇਲਾਈਟ ਚੈਨਲ ਤੇ ਬਹਿ ਕੇ ਪੜ੍ਹੇ ਲਿਖੇ ਲੋਕਾਂ ਨੂੰ ਮੂਰਖ ਬਣਾਉਂਦਾ ਸੀ, ਉਹ ਉਦੋਂ ਦਾ ਲੱਭਿਆ ਨਹੀਂ ਕਿੱਧਰ ਚਲਾ ਗਿਆ। ਉਹਨੇ ਕਿਹਾ ਹੁਣ ਵਾਰੀ ਮੇਰੀ ਹੈ। ਜੇ ਵੱਡਾ ਸੱਪ ਫੜ ਕੇ ਉਹਨਾਂ ਪਟਾਰੀ 'ਚ ਪਾ ਲਿਆ, ਛੋਟਿਆਂ ਦਾ ਕੀ ਚੱਲ ਰਿਹਾ? ਉਹ ਡਰ ਗਿਆ। ਫਿਰ ਲੋਕਾਂ ਨੂੰ ਸਿੱਧਾ ਹੀ ਸੈਟੇਲਾਈਟ ਚੈਨਲ ਤੇ ਬਹਿ ਕੇ ਲੁੱਟਦੇ ਸੀ। ਅਰੇ ਭਾਈ ਕਿਰਪਾ ਨਹੀਂ ਹੋ ਰਹੀ ਹੈ, ਕਿਰਪਾ ਹੋ ਜਾਏਗੀ। ਸਮੋਸੇ ਕਬ ਖਾਏ ਥੇ? ਉਹ ਕਹਿੰਦੇ ਸਮੋਸੇ ਤਾਂ 3-4 ਮਹੀਨੇ ਹੋ ਗਏ, ਸਮੋਸੇ ਨਜ਼ਰ ਆ ਰਹੇ हैं, ਸਮੋਸੇ ਖਾਓ ਤਾਂ ਕਿਰਪਾ ਹੋ ਜਾਏਗੀ। ਮੂਰਖ ਲੋਕ ਉਹਦੀ ਵੀ ਮੰਨਦੇ ਰਹੇ, ਉਹਨੂੰ ਬੰਦਾ ਲੱਭਿਆ ਨਹੀਂ। ਇੱਕ ਬਾਬੇ ਨੇ ਫਸਣ ਤੋਂ ਪਹਿਲਾਂ ਬਹੁਤ ਵੱਡਾ ਪਾਪ ਕਰ ਲਿਆ, ਉਹਦੀ ਤਾਂ ਜ਼ਮਾਨਤ ਵੀ ਨਹੀਂ ਹੋਈ। ਸਾਧ ਸੰਗਤ, ਉਹਦੀਆਂ ਜ਼ਮਾਨਤਾਂ ਵੀ ਰੱਦ ਹੋਈਆਂ ਨੇ ਔਰ ਉਹਦੀ ਜੇਲ੍ਹ ਵਿੱਚੋਂ ਕਿਸੇ ਦਿਨ ਅੰਤਮ ਖਬਰ ਆਉਣੀ ਹੈ, ਬਾਹਰ ਨਹੀਂ ਆ ਸਕੇਗਾ। ਪਤਾ ਕਿਉਂ? ਉਹਨੇ ਜੇਲ੍ਹ ਜਾਣ ਲੱਗਿਆਂ ਵੀ ਇੱਕ ਪਾਪ ਕਰ ਲਿਆ। ਪਾਪ ਕਰਕੇ ਜੇਲ੍ਹ ਗਿਆ, ਪਰ ਜੇਲ੍ਹ ਜਾਣ ਲੱਗਿਆਂ ਵੀ ਇੱਕ ਵੱਡਾ ਪਾਪ ਕਰ ਗਿਆ। ਇਸ ਲਈ ਜੇਲ੍ਹ ਵਿੱਚੋਂ ਇੱਕ ਵਾਰ ਵੀ ਉਹਦੀ ਜ਼ਮਾਨਤ ਨਹੀਂ ਹੋਈ, ਨਾ ਹੋਏਗੀ। ਅੰਤਮ ਖਬਰ ਕਿਸੇ ਦਿਨ ਆਏਗੀ ਔਰ ਤੁਸੀਂ ਹੈਰਾਨ ਹੋਵੋਗੇ।
ਅਰਬਾਂ ਖਰਬਾਂ ਦੀ ਉਹਦੀ ਜਾਇਦਾਦ ਹੈ, 7.5 ਅਰਬ ਦੀ ਜਾਇਦਾਦ ਤਾਂ ਉਹਦੀ ਇਕੱਲੇ ਲੁਧਿਆਣੇ ਵਿੱਚ ਹੈ, ਬਾਕੀ ਖਰਬਾਂ ਵਿੱਚ ਹੈ। 6-7 ਕਾਲਜ ਚੱਲਦੇ ਨੇ ਬਾਬੇ। ਜਦੋਂ ਉਹਨੂੰ ਸਜ਼ਾ ਹੋਣੀ ਸੀ ਨਾ ਸੋਮਵਾਰ ਸ਼ਾਮ ਨੂੰ, ਉਹਦੇ ਵਕੀਲਾਂ ਨੇ ਦੱਸ ਦਿੱਤਾ ਹੈ, ਬਾਬਾ ਜੀ ਕੇਸ ਹਮਾਰੇ ਹੱਕ ਮੇਂ ਨਹੀਂ ਹੈ, ਆਪਕੋ ਸਜ਼ਾ ਹੋ ਸਕਤੀ ਹੈ। ਤੋ ਬਾਬੇ ਨੇ ਸ਼ਨੀਵਾਰ ਰਾਤ ਨੂੰ ਵੱਡੇ ਚੈਨਲ ਤੇ live ਕੀਤਾ, ਲੱਖਾਂ ਲੋਕ ਸੱਦ ਲਏ ਉਹਨੇ, ਬੜੇ ਵੱਡੇ ਲੰਗਰ ਲਾਏ। ਉਸ ਦੀਵਾਨ ਵਿੱਚ ਉਹ ਤੋਂ ਵੱਡਾ ਪਾਪ ਹੋ ਗਿਆ। ਸ਼ਾਇਦ ਉਹਦੇ ਪਾਪ ਕਿਤੇ ਬਖਸ਼ੇ ਜਾ ਸਕਦੇ ਸੀ, ਪਰ ਉਹਨੇ ਬਹੁਤ ਵੱਡਾ ਪਾਪ ਉਦਣ ਕਰ ਲਿਆ। ਹੰਕਾਰ ਬੰਦੇ ਤੋਂ ਬਹੁਤ ਵੱਡਾ ਪਾਪ ਕਰਾ ਦਿੰਦਾ। ਉਹਨੂੰ ਪਤਾ ਸੀ, ਵਕੀਲਾਂ ਨੇ ਕਹਿ ਦਿੱਤਾ ਉਹਦੇ, ਬਾਬਾ ਜੀ ਹਮਕੋ ਸਜ਼ਾ ਹੋ ਸਕਤੀ ਹੈ, ਥੋੜੀ ਦਿੱਕਤ ਹੈ। ਤਾਂ ਉਹਨੇ ਸ਼ਨੀਵਾਰ ਦੀਵਾਨ ਕੀਤਾ, ਲੱਖਾਂ ਸ਼ਰਧਾਲੂ ਸੱਦ ਲਏ, ਸੈਟੇਲਾਈਟ ਚੈਨਲ ਤੇ live ਕੀਤਾ, ਉਹਦੀ ਵੀਡੀਓ ਨੈਟ ਤੇ ਪਈ ਹੈ। ਉਹਨੇ live ਕਰਦਿਆਂ ਪਤਾ ਕੀ ਕਿਹਾ? अरे आज हमारी मौज थी तो मैंने पायलट को बोला जरा तिहाड़ जेल के भीतर से नजदीक से लेना, कभी जेल में आना पड़ सकता है। ਆਣਾ ਨਹੀਂ ਪੜ ਸਕਦਾ, ਉਹਨੂੰ ਜਾਣਾ ਪੈਣਾ ਸੀ ਸੋਮਵਾਰ ਨੂੰ। ਇੱਕ ਦਿਨ ਪਹਿਲਾਂ ਉਹ ਕਹਿ ਰਿਹਾ ਸੀ, जेल के भीतर से जरा हेलीकॉप्टर लेना, कभी जेल में आना पड़ सकता है। ਇੱਥੋਂ ਤੱਕ ਠੀਕ ਸੀ, ਪਰ ਜਿਹੜਾ ਉਹ ਤੋਂ ਪਾਪ ਹੋਇਆ ਉਹ ਪਤਾ ਕੀ ਸੀ? अरे भाई गुरु नानक को भी जेल में जाना पड़ा। ਆਹ ਗੱਲ ਕਹਿ ਕੇ ਅੱਜ ਤੱਕ ਉਹਦਾ ਪਾਪ ਨਹੀਂ ਬਖਸ਼ਿਆ ਗਿਆ, ਅੱਜ ਤੱਕ ਉਹਦਾ ਪਾਪ ਨਹੀਂ ਬਖਸ਼ਿਆ ਗਿਆ। ਉਹਨੇ ਲੱਖ ਯਤਨ ਕੀਤੇ ਨੇ, ਜ਼ਮਾਨਤ ਉਹਦੀ ਹੋਈ ਨਹੀਂ, ਰੱਦ ਰਹੀ ਹੈ ਔਰ ਉਹਦੀ ਅੰਤਮ ਖਬਰ ਆਏਗੀ। ਨਾਮ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਸਾਧ ਸੰਗਤ, ਜਦੋਂ ਕੋਈ ਮਾਲਕ ਦੀ ਬਰਾਬਰੀ ਕਰੇ, ਮਾਲਕ ਸਭ ਕੁਝ ਵਾਪਸ ਖੋਹ ਲੈਂਦਾ ਹੈ। ਇਹਨੂੰ ਪਾਤਸ਼ਾਹ ਨੇ ਲਿਖ ਕੇ ਦਿੱਤਾ ਹੈ, ਕਹਿੰਦੇ ਖਸਮ ਕਰੇ ਬਰਾਬਰੀ। ਭਾਈ ਤੂੰ ਬਰਾਬਰੀ ਕਰਨ ਲੱਗ ਪਿਆ ਰੱਬ ਦੀ, ਤੂੰ ਰੱਬ ਨਹੀਂ ਹੈ। ਖਸਮ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ, ਉਹ ਵਜੋ ਗਵਾਏ ਆਪਣਾ ਮੋਹੇ ਮੋਹ ਪਾਣਾ ਖਾਏ। ਭਾਈ ਤੂੰ ਆਪਣੀ ਤਨਖਾਹ ਵੀ ਗਵਾ ਲਈ, ਸ਼ੁਭ ਗੁਣ ਵੀ ਗਵਾ ਲਏ, ਵਡਿਆਈ ਵੀ ਗਈ। ਰੱਬ ਦੀ ਦਰਗਾਹ ਵਿੱਚ ਪਾਣਾ ਦਾ ਅਰਥ ਹੈ ਪੈਰ ਦੀਆਂ ਜੁੱਤੀਆਂ, ਜੁੱਤੀਆਂ ਦੀ ਸਜ਼ਾ ਮਿਲੇਗੀ। ਤੂੰ ਖਸਮ ਦੀ ਬਰਾਬਰੀ ਕੀਤੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਲੰਬਾ ਸਮਾਂ ਇੱਕ ਸੱਜਣ ਪ੍ਰੈਜ਼ੀਡੈਂਟ ਰਹੇ। ਹਰ ਬੰਦੇ ਵਿੱਚ ਕੋਈ ਨਾ ਕੋਈ ਗੁਣ ਹੁੰਦਾ ਹੈ, ਪਰ ਸਾਡੀ ਆਦਤ ਹੈ ਅਸੀਂ ਔਗਣ ਵੇਖ ਕੇ ਉਹਨੂੰ ਜ਼ਿਆਦਾ ਭੰਡਦੇ ਹਾਂ। ਔਰ ਸਾਧ ਸੰਗਤ, ਕਈ ਵਾਰ ਹੁੰਦੇ ਵੀ ਨੇ, ਉਹ ਨਾਲ ਜੋੜ ਵੀ ਲੈਂਦੇ।
ਚਲੋ, ਉਹਨਾਂ ਨੇ ਬਹੁਤ ਲੰਬਾ ਸਮਾਂ ਸੇਵਾ ਕੀਤੀ ਔਰ ਉਸ ਵਕਤ ਜ਼ਿਆਦਾਤਰ ਲੋਕਾਂ ਦੇ ਮਨ ਵਿੱਚ ਇਮਾਨਦਾਰ ਹੈ। ਇੱਕ ਦਿਨ ਉਹ ਅਸਥਾਨ ਹੈ ਦੁਆਬੇ ਵਿੱਚ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਇਤਿਹਾਸਕ ਅਸਥਾਨ ਹੈ, ਉਹ ਗੁਰਦੁਆਰੇ ਦਾ ਨਾਮ ਹੈ ਚਰਨ ਕਮਲ ਸਾਹਿਬ। ਮੇਰਾ ਇਲਾਕਾ ਮੈਨੂੰ ਤਾਂ ਪਤਾ ਹੈ, ਚਰਨ ਕਮਲ ਸਾਹਿਬ ਬੰਗਾ। ਜਦੋਂ ਤੁਸੀਂ ਫਗਵਾੜੇ ਤੋਂ ਚੰਡੀਗੜ੍ਹ ਰੋਡ ਤੇ ਜਾਓਗੇ, ਬੰਗਾ ਉਹ ਗੁਰਦੁਆਰੇ ਆਉਂਦੇ। ਉਹ ਸਵੇਰੇ 8 ਵਜੇ ਸ੍ਰੀ amritsar ਸਾਹਿਬ ਤੋਂ ਅੰਮ੍ਰਿਤ ਵੇਲੇ ਚੱਲੇ ਹੋਏ 8 ਵਜੇ ਨੂੰ ਉਹ ਚਰਨ ਕਮਲ ਸਾਹਿਬ ਪਹੁੰਚ ਗਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਨਮਸਕਾਰ ਕੀਤੀ, ਸਿੱਧੇ ਦਫ਼ਤਰ ਵਿੱਚ ਚਲੇ ਗਏ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ। ਦਫ਼ਤਰ ਵਿੱਚ ਗਏ ਤਾਂ ਮੈਨੇਜਰ ਅਜੇ ਦਫ਼ਤਰ ਵਿੱਚ, ਆਫਿਸ ਵਿੱਚ ਨਹੀਂ ਆਇਆ। ਉੱਥੇ ਇੱਕ ਸੇਵਾਦਾਰ ਹੈ, ਜਿਹੜਾ ਦਫ਼ਤਰ ਦਾ ਸੇਵਾਦਾਰ ਸੀ, ਬਜ਼ੁਰਗ ਜਿਹਾ ਬੰਦਾ। ਉਦੋਂ ਇੰਟਰਨੈਟ ਦਾ ਇੰਨਾ ਜ਼ਮਾਨਾ ਨਹੀਂ ਸੀ ਔਰ ਮੋਬਾਈਲਾਂ ਤੇ ਨਹੀਂ ਸੀ ਸੇਵਾਦਾਰਾਂ ਨੂੰ ਪਤਾ ਹੁੰਦਾ ਸਾਡਾ ਪ੍ਰਧਾਨ ਕੌਣ ਹੈ। ਉਦੋਂ ਕਿਹੜਾ ਫੋਟੋ ਆਉਂਦੀਆਂ ਸੀ ਬਹੁਤੀ। ਉਹ ਜਿਹੜਾ ਸੇਵਾਦਾਰ ਹੈ, ਜਦੋਂ ਦਫ਼ਤਰ ਵਿੱਚ ਆ ਕੇ ਪ੍ਰਧਾਨ ਪੁੱਛਦਾ, ਕਹਿੰਦਾ ਮੈਨੇਜਰ ਸਾਹਿਬ ਨਹੀਂ ਆਏ? ਸੇਵਾਦਾਰ ਨੇ ਕਿਹਾ ਜੀ ਉਹ ਅਜੇ ਆਏ ਨਹੀਂ, ਥੋੜੇ ਲੇਟ ਹੋ ਗਏ, ਬੈਠੋ ਤੁਸੀਂ, ਕੀ ਕੰਮ ਹੈ? ਕਹਿੰਦੇ ਚਲੋ ਕੋਈ ਨਹੀਂ, ਆ ਜਾਂਦੇ। ਜਦੋਂ ਪ੍ਰਧਾਨ ਘੁੰਮ ਕੇ ਮੈਨੇਜਰ ਦੀ ਕੁਰਸੀ ਤੇ ਬਹਿਣ ਲੱਗਾ, ਉਹ ਬਜ਼ੁਰਗ ਸੇਵਾਦਾਰ ਜਿਹੜਾ ਸੀ ਨਾ, ਉਹਨੇ ਮੂਹਰੇ ਹੋ ਕੇ ਰੋਕ ਦਿੱਤਾ। ਉਹ ਕਹਿੰਦਾ ਜਥੇਦਾਰ ਜੀ, ਸਰਦਾਰ ਸਾਹਿਬ ਇੱਥੇ ਕਿਉਂ ਬਹਿਣ ਲੱਗੇ? ਇਹ ਮੈਨੇਜਰ ਸਾਹਿਬ ਦੀ ਕੁਰਸੀ ਹੈ, ਇੱਧਰ ਬੈਠੋ। ਨਾਲ ਦੇ ਜਿਹੜੇ ਬੰਦੇ ਸੀ ਉਹਨਾਂ ਕਿਹਾ ਵੀ ਲੱਗਦਾ ਇਹਨੇ ਪਛਾਣਿਆ ਨਹੀਂ, ਇਹ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੈ, ਏਦਾਂ ਦੀਆਂ ਕੁਰਸੀਆਂ ਤਾਂ ਬਹੁਤ ਥਾਂ ਤੇ ਮੈਨੇਜਰ ਦੀਆਂ ਰਹੀਆਂ ਨੇ, ਕੁਰਸੀ ਤੇ ਬਿਠਾਉਣ ਵਾਲਾ ਤੇ ਪ੍ਰਧਾਨ ਹੈ। ਉਹ ਸੇਵਾਦਾਰ ਨੇ ਕਿਹਾ ਜੀ ਇਹਨੂੰ ਦੱਸਦੇ ਆ, ਇਹਨੂੰ ਪਤਾ ਨਹੀਂ ਵੀ ਕਿ ਤੁਸੀਂ ਪ੍ਰਧਾਨ ਹੋ। ਕਹਿੰਦੇ ਨਹੀਂ ਕੋਈ ਨਹੀਂ, ਉਹ ਆਪਣੀ ਡਿਊਟੀ ਕਰਦੇ। ਉਹਨੇ ਕਿਹਾ ਜੀ ਇੱਧਰ ਨਹੀਂ ਬੈਠ ਸਕਦੇ, ਇਹ ਮੈਨੇਜਰ ਦੀ ਕੁਰਸੀ, ਇੱਧਰ ਬੈਠੋ। ਉਹ ਬਹਿ ਗਏ। ਉਦੋਂ ਲੈਂਡਲਾਈਨ ਫੋਨ ਸੀ, ਤਾਂ ਉਹ ਪ੍ਰਧਾਨ ਸਾਹਿਬ ਨੇ ਫੋਨ ਹੱਥ ਨਾਲ ਉਰੇ ਨੂੰ ਕੀਤਾ, ਨੰਬਰ ਡਾਇਲ ਕਰਨ ਲੱਗਾ, ਕਿਤੇ ਫੋਨ ਲਾਉਣਾ ਸੀ। ਜਦੋਂ ਫੋਨ ਚੁੱਕਿਆ, ਸੇਵਾਦਾਰ ਨੇ ਹੱਥ ਚੋਂ ਰਿਸੀਵਰ ਫੜ ਕੇ ਫੋਨ ਦਾ ਰੱਖਦਾ, ਕਹਿਣ ਸਰਦਾਰ ਜੀ ਕੀ ਕਰਦੇ ਹੋ? ਇਹ ਮੈਨੇਜਰ ਸਾਹਿਬ ਦਾ ਫੋਨ ਹੈ, ਉਹਨਾਂ ਦੀ ਆਗਿਆ ਤੋਂ ਬਗੈਰ ਇੱਥੋਂ ਫੋਨ ਨਹੀਂ ਅਸੀਂ ਕਰ ਸਕਦੇ। ਹਾਂ ਜੇ ਤੁਸੀਂ ਕੋਈ ਕਰਨਾ ਹੈ, ਗੁਰਦੁਆਰੇ ਦੇ ਬਾਹਰ ਪੀਸੀਓ, ਮੈਂ ਤੁਹਾਨੂੰ ਉੱਥੋਂ ਕਰਾ ਦਿੰਦਾ। ਉਹਨੇ ਫੋਨ ਰੱਖ ਦਿੱਤਾ ਵੀ ਚੰਗਾ ਬੰਦਾ, ਇੱਕ ਮਾਮੂਲੀ ਜਿਹਾ ਸੇਵਾਦਾਰ ਪ੍ਰਧਾਨ ਨੂੰ ਫੋਨ ਕਰਨ ਤੋਂ ਵੀ ਰੋਕ ਰਿਹਾ, ਪ੍ਰਧਾਨ ਨੂੰ ਕੁਰਸੀ ਤੇ ਬਹਿਣ ਤੋਂ ਵੀ ਰੋਕਦਾ। ਪ੍ਰਧਾਨ ਚੁੱਪ ਕਰਕੇ ਬਹਿ ਗਿਆ। 15-20 ਮਿੰਟ ਲੰਘੇ, ਉਹਨਾਂ ਨੂੰ ਪੜ੍ਹਨ ਦੀ ਆਦਤ ਸੀ, ਬੁੱਕ ਚੱਕ ਕੇ ਪ੍ਰਧਾਨ ਜੀ ਪੁਸਤਕ ਪੜ੍ਹਨ ਲੱਗ ਪਏ। ਇੰਨੇ ਨੂੰ ਮੈਨੇਜਰ ਆ ਗਿਆ। ਮੈਨੇਜਰ ਨੇ ਦੇਖਿਆ ਪ੍ਰਧਾਨ ਸਾਹਿਬ ਆਏ ਨੇ, ਇੱਕਦਮ ਡਰ ਗਿਆ, ਹੱਥ ਜੋੜ ਕੇ ਕਿਹਾ ਜੀ ਮੈਂ ਬੱਚੇ ਸਕੂਲ ਛੱਡਣ ਗਿਆ ਸੀ, ਟ੍ਰੈਫਿਕ ਲੱਗ ਗਈ, ਲੇਟ ਹੋ ਗਿਆ। ਉਹ ਕਹਿੰਦਾ ਕੋਈ ਗੱਲ ਨਹੀਂ, ਲੇਟ ਹੋਏ ਜਾਈਦਾ, ਬੈਠੋ ਤੁਸੀਂ। ਉਹ ਮੈਨੇਜਰ ਹੱਥ ਜੋੜ ਕੇ ਕਹਿੰਦਾ ਪ੍ਰਧਾਨ ਜੀ ਇੱਧਰ ਕਿਉਂ ਬੈਠੇ ਹੋ, ਇੱਧਰ ਬੈਠੋ ਨਾ ਕੁਰਸੀ ਤੇ, ਉਹ ਵੱਡੀ ਕੁਰਸੀ ਹੁੰਦੀ ਮੈਨੇਜਰ ਦੀ ਥੋੜ੍ਹੀ, ਇੱਧਰ ਬੈਠੋ ਪ੍ਰਧਾਨ ਜੀ, ਇੱਧਰ ਕਿਉਂ ਬੈਠੇ ਹੋ? ਉਦੋਂ ਸੇਵਾਦਾਰ ਨੂੰ ਪਤਾ ਲੱਗਾ, ਅੱਛਾ ਇਹ ਪ੍ਰਧਾਨ ਹੈ। ਪ੍ਰਧਾਨ ਜੀ ਇੱਧਰ ਬੈਠੋ।
ਤੇ ਉਹਨੇ ਪ੍ਰਧਾਨ ਨੇ ਹੱਥ ਜੋੜ ਕੇ ਮੈਨੇਜਰ ਨੂੰ ਕਿਹਾ, ਨਾ ਬਈ, ਇਹ ਤੇਰੀ ਕੁਰਸੀ, ਮੈਨੂੰ ਵੀ ਅੱਜ ਪਤਾ ਲੱਗਾ ਇਹ ਤੇਰੀ ਕੁਰਸੀ ਹੈ, ਤੂੰ ਇੱਥੇ ਬੈਠ, ਮੈਂ ਇੱਧਰ ਬੈਠਾਂਗਾ, ਜਿੱਥੇ ਮੇਰੀ ਕੁਰਸੀ ਮੈਂ ਉੱਥੇ ਬੈਠਾਂਗਾ, ਇਹ ਤੇਰੀ ਕੁਰਸੀ ਵੀ, ਤੂੰ ਇੱਥੇ ਬੈਠ। ਪ੍ਰਧਾਨ ਉਹ ਛੋਟੀ ਕੁਰਸੀ ਤੇ ਬੈਠਾ ਰਿਹਾ। ਤੇ ਸਭ ਤੋਂ ਪਹਿਲਾ ਕੰਮ ਉਹ ਪ੍ਰਧਾਨ ਨੇ ਉਦੋਂ ਪਤਾ ਕੀ ਕੀਤਾ? ਕਹਿੰਦਾ, ਮੈਨੇਜਰ ਸਾਹਿਬ, ਬਾਕੀ ਗੱਲਾਂ ਬਾਅਦ ਚ ਕਰਾਂਗੇ, ਪਹਿਲਾਂ ਆਰਡਰ ਬੁੱਕ ਲੈ ਕੇ ਆਓ। ਉਹ ਸੇਵਾਦਾਰ ਡਰ ਗਿਆ ਵੀ ਲੱਗਦਾ ਹੁਣ ਮੇਰੀ ਤਾਂ ਛੁੱਟੀ ਕਰਨਗੇ, ਕਿਉਂ ਮੈਂ ਤੇ ਇਹਨੂੰ ਬੋਲਿਆ ਹੀ ਔਖਾ ਬੰਦੇ ਨੂੰ। ਕਹਿੰਦਾ, ਆਰਡਰ ਬੁੱਕ ਮੰਗਾਓ। ਸਭ ਤੋਂ ਪਹਿਲਾਂ ਦੋ ਕੰਮ ਕਰਨੇ ਨੇ, ਇੱਕ ਤਾਂ ਆ ਸੇਵਾਦਾਰ ਨੂੰ ਦੋ ਤਰੱਕੀਆਂ ਦੇਣੀਆਂ ਨੇ, ਇੱਕ ਇਹਦੀ ਤਨਖਾਹ ਵਧਾਉਣੀ ਹੈ। ਪਤਾ ਕਿਉਂ? ਇਹਨੇ ਤੇਰੀ ਗੈਰ ਹਾਜ਼ਰੀ ਵਿੱਚ ਇਮਾਨਦਾਰੀ ਨਾਲ ਕੰਮ ਕੀਤਾ ਹੈ, ਇਹਨੇ ਤੇਰੀ ਗੈਰ ਹਾਜ਼ਰੀ ਵਿੱਚ ਇਮਾਨਦਾਰੀ ਨਾਲ ਕੰਮ ਕੀਤਾ ਹੈ, ਇਹਦੀ ਤਨਖਾਹ ਵੀ ਵਧਾ ਦਿਓ, ਇਹਦੀ ਨੌਕਰੀ ਦੀਆਂ ਦੋ ਤਰੱਕੀਆਂ ਵੀ ਲਾ ਦਿਓ। ਦੋ ਤਰੱਕੀਆਂ ਲਾ ਕੇ ਤਨਖਾਹ ਵਧਾ ਕੇ ਪ੍ਰਧਾਨ ਗਿਆ। ਪਤਾ ਕਿਉਂ? ਉਹਨੇ ਇਮਾਨਦਾਰੀ ਨਾਲ ਕੰਮ ਕੀਤਾ ਹੈ। ਸਿੱਖਾ, ਤੂੰ ਗੁਰੂ ਦੀ ਗੈਰ ਹਾਜ਼ਰੀ ਵਿੱਚ ਵੀ ਇਮਾਨਦਾਰੀ ਨਾਲ ਸੇਵਾ ਕਰੀ ਤੇ ਯਾਦ ਰੱਖੀ, ਗੁਰੂ ਤੇਰੀ ਤਰੱਕੀ ਪਤਾ ਨਹੀਂ ਕਿੰਨੀ ਕਰ ਦੇਗਾ। ਇਹ ਲੋਕ ਸੁਖੀਏ ਪਰਲੋਕ ਸੁਹੇਲੇ ਗੁਰੂ ਦੀ ਜ਼ਿੰਮੇਵਾਰੀ ਹੋ ਜਾਏਗੀ, ਤੂੰ ਇਮਾਨਦਾਰੀ ਨਾਲ ਨਿਭਾਈ। ਅਸੀਂ ਤਾਂ ਹਾਜ਼ਰੀ ਵਿੱਚ ਕਈ ਵਾਰ ਲੜ ਪਈਦਾ। ਸਿੱਖ ਤਾਂ ਸਾਖਸ਼ਾਤ ਪ੍ਰਤੱਖ ਗੁਰੂ ਪ੍ਰਗਟ ਗੁਰਾਂ ਦੀ ਦੇਹ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਲੜਨ ਲੱਗ ਪੈਂਦੇ ਨੇ। ਅਸੀਂ ਤਾਂ ਗੈਰ ਹਾਜ਼ਰੀ ਵਿੱਚ ਤਾਂ ਕੀ, ਹਾਜ਼ਰ ਹੁੰਦਿਆਂ ਵੀ ਇਮਾਨਦਾਰ ਨਹੀਂ। ਸਿੱਖ ਇਹ ਯਾਦ ਰੱਖੇ ਕਿ ਗੁਰੂ ਗ੍ਰੰਥ ਸਾਹਿਬ ਪ੍ਰਗਟ ਗੁਰਾਂ ਦੀ ਦੇਹ, ਰੋਜ਼ ਪੜ੍ਹਨ ਵਾਸਤੇ ਨਹੀਂ ਹੈ, ਇਹ ਵਿਸ਼ਵਾਸ ਕਰਨ ਵਾਸਤੇ ਹੈ। ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਜਿੱਦਣ ਅੰਦਰੋਂ ਪ੍ਰਗਟ ਗੁਰਾਂ ਦੀ ਦੇਹ ਮੰਨੋਗੇ, ਗੁਰੂ ਵੀ ਤੁਹਾਡੇ ਨਾਲ ਪ੍ਰਗਟ ਹੋ ਕੇ ਚੱਲੇਗਾ। ਉਦਣ ਫਿਰ ਸਿੱਖ ਕਹੇਗਾ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲ ਆਪਣੇ, ਸਤਿਗੁਰ ਗੱਜ ਕੇ ਸਤਿਗੁਰ ਕੈ ਬਲ। ਵਾਹ ਵਾਹ। ਫਿਰ ਗੁਰੂ ਤਰੱਕੀ ਦਿੰਦਾ ਹੈ, ਆਗੇ ਸੁੱਖ ਪਾਛੈ ਸੁਖ ਸਹਜਾ, ਘਰ ਆਨੰਦ ਹਮਾਰੈ। ਤੇਰਾ ਆਉਣ ਵਾਲਾ ਫਿਊਚਰ ਵੀ ਸੁਖਦਾਈ ਹੈ, ਤੇਰਾ ਘਰ ਪਰਿਵਾਰ ਪਿੱਛੇ ਲੰਘਿਆ ਸਮਾਂ ਵੀ ਸੁੱਖ ਵਾਲਾ ਹੋਏਗਾ, ਤੇਰਾ ਪਰਲੋਕ ਵੀ ਸੁਖੀ, ਤੇਰਾ ਲੋਕ ਵੀ ਸੁਖੀ। ਇਹ ਗੁਰੂ ਫਿਰ ਵਡਿਆਈ, ਇਹ ਤਨਖਾਹ ਗੁਰੂ ਦਿੰਦਾ ਹੈ।
ਜਦੋਂ ਗੁਰਪ੍ਰਸਾਦ ਮਿਲਦਾ ਹੈ, ਉਹਦੀ ਡੈਫੀਨੇਸ਼ਨ ਹੀ ਇਹ ਹੈ। ਤੁਸੀਂ ਹੁਣੇ ਉਹਨਾਂ ਕੋਲੋਂ ਸ਼ਬਦ ਭਾਈ ਸਾਹਿਬ ਜੀ ਤੋਂ ਸੁਣ ਰਹੇ ਸੀ, ਜਦੋਂ ਦੋ ਤੀਰਥ ਪ੍ਰਗਟ, ਇੱਕ ਗੁਪਤ, ਅੰਤਰਗਤ ਤੀਰਥ ਮਲ ਨਾਹੋ। ਉਸ ਤੋਂ ਬਾਅਦ ਨਿਸ਼ਾਨੀ ਕੀ ਹੈ? ਨਿਸ਼ਾਨੀ ਕੀ ਹੈ? ਸਰੀਰ ਕਰਕੇ ਨਹਾਤਾ ਹੈ, ਤੁਹਾਨੂੰ ਸਵਸਥ ਮਹਿਸੂਸ ਹੁੰਦਾ ਹੈ, ਆਲਸ ਦੂਰ ਹੋ ਜਾਂਦਾ ਹੈ। ਸਰੀਰ ਕਰਕੇ ਇਸ਼ਨਾਨ ਕੀਤਾ, ਆਲਸ ਦੂਰ ਹੁੰਦਾ ਹੈ, ਸਰੀਰ ਸਵਸਥ ਹੁੰਦਾ ਹੈ ਔਰ ਬੰਦੇ ਦੀ ਬਾਹਰੀ ਤੌਰ ਤੇ ਉਹ ਦਿਖ ਪੈਂਦਾ ਹੈ ਕਿ ਇਹ ਬੰਦਾ ਸਵਸਥ ਲੱਗਦਾ, ਇਸ਼ਨਾਨ ਕਰਕੇ ਆਇਆ। ਅੱਛਾ, ਕਈ ਵਾਰ ਨੇਸਤੀ ਤੇ ਆਲਸ ਦਾ ਮਾਰਿਆ ਹੋਵੇ, ਬੰਦੇ ਪੁੱਛ ਲੈਂਦੇ, ਉਹ ਤੂੰ ਨਹਾਤਾ ਨਹੀਂ ਅਜੇ, ਇਸ਼ਨਾਨ ਨਹੀਂ ਕੀਤਾ? ਉਹਦੀਆਂ ਅੱਖਾਂ ਦਾ ਆਲਸ ਦੱਸਦਾ ਹੈ। ਇਸ਼ਨਾਨ ਕੀਤਾ ਬਾਹਰੋਂ ਤਨ ਕਰਕੇ, ਸਰੀਰ ਦੱਸ ਦਿੰਦਾ ਬੰਦਾ ਨਹਾਤਾ ਹੋਇਆ, ਇਸ਼ਨਾਨ ਕੀਤਾ, ਆਲਸ ਦੂਰ ਹੋ ਗਿਆ, ਸਰੀਰ ਸਵਸਥ ਲੱਗਦਾ। ਅੰਤਰਗਤ ਤੀਰਥ ਹੋ ਗਿਆ, ਅੰਤਰਗਤ ਇਸ਼ਨਾਨ ਹੋ ਗਿਆ, ਅੰਤਰਗਤ ਤੀਰਥ ਮਲ ਨਹਾਓ, ਅੰਦਰ ਇਸ਼ਨਾਨ ਹੋ ਗਿਆ। ਕੀ ਨਿਸ਼ਾਨੀ ਹੈ? ਇੱਕ ਨੁਕਤਾ ਹੋਰ, ਜਦੋਂ ਤੁਸੀਂ ਦਰਬਾਰ ਸਾਹਿਬ ਜਾਓ, ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਜਿੱਧਰ ਲੰਗਰ ਹੈ ਨਾ, ਗੁਰੂ ਕੇ ਲੰਗਰ, ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਲੰਗਰ, ਜਦੋਂ ਮੰਜੀ ਸਾਹਿਬ ਤੋਂ ਅੱਗੇ ਲੰਘੋਗੇ ਤਾਂ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਲੰਗਰ ਲੰਘ ਕੇ ਪਰਕਰਮਾ ਵਿੱਚ ਉਤਰੋਗੇ, ਸੱਜੇ ਹੱਥ ਦੁੱਖ ਭੰਜਨੀ ਵੇਰ ਹੈ। ਦੁੱਖ ਭੰਜਨੀ ਵੇਰੀ ਦੇ ਨਾਲ ਇੱਕ ਥੜਾ ਬਣਿਆ, ਉੱਥੇ ਸੰਗਤ ਬਹਿ ਕੇ ਪਾਠ ਕਰਦੀ, ਉੱਥੇ ਇਤਿਹਾਸ ਲਿਖਿਆ ਹੋਇਆ। ਉਹ ਥੜੇ ਦਾ ਨਾਮ ਪਤਾ ਕੀ ਹੈ? ਥੜੇ ਦਾ ਨਾਮ ਪਤਾ ਕੀ ਹੈ? ਮੈਂ ਵੀ ਹੁਣ ਗਿਆਨੀ ਜੀ ਵਾਂਗ ਪੁੱਛ ਲਾਂ ਕੱਲ੍ਹ ਵਾਂਗ, ਪਤਾ ਵੀ ਕਿਸੇ ਨੂੰ? ਤੁਸੀਂ ਸੈਂਕੜੇ ਵਾਰ ਦਰਬਾਰ ਸਾਹਿਬ ਗਏ, ਥੜੇ ਦਾ ਨਾਮ ਪਤਾ ਕੀ ਹੈ? ਦੱਸ ਦਿਓਗੇ ਕੋਈ? ਅੱਛਾ, ਉੱਥੇ ਬਹੁਤ ਵੱਡਾ ਬੋਰਡ ਲਾਇਆ, ਸੰਗਿਆ ਨਾ ਕਰੋ, ਜੇ ਪਤਾ ਹੋਵੇ ਦੱਸਣਾ ਚਾਹੀਦਾ, ਹੌਸਲਾ ਵੱਧਦਾ। ਉਹ ਥੜੇ ਦਾ ਨਾਮ ਹੈ 860 ਤੀਰਥ, ਉੱਥੇ ਲਿਖਿਆ 860 ਤੀਰਥ ਥੜੇ ਦਾ ਨਾਮ, ਜਿਹਦੇ ਉੱਤੇ ਬਹਿ ਕੇ ਤੁਸੀਂ ਕਦੇ ਕਦੇ ਪਾਠ ਕਰਦੇ ਹੋ, ਸੰਗਤ ਬੈਠੀ ਹੁੰਦੀ ਉੱਥੇ, ਬਿਲਕੁਲ ਦੁੱਖ ਭੰਜਨੀ ਵੇਰ ਦੇ ਨਾਲ। ਉੱਥੇ ਪਾਤਸ਼ਾਹ ਨੇ ਲਿਖਿਆ, ਇੱਕ ਸਾਖੀ ਵਜ਼ੀਰ ਖਾਨ ਦੀ ਉੱਥੇ ਲਿਖੀ ਹੋਈ ਹੈ ਜੋ ਘਟਨਾ ਘਟੀ। ਔਰ ਉਹ ਥੜਾ ਜਦੋਂ ਮਹਾਰਾਜ ਨੇ ਬਣਾਇਆ ਹੈ, ਉਦੋਂ ਸਿੱਖਾਂ ਨੂੰ ਹੁਕਮ ਦੇ ਕੇ ਕਿਹਾ, ਉਹ ਭਾਈ ਲੋਕੀ ਕਹਿੰਦੇ 68 ਤੀਰਥਾਂ ਤੇ ਨਹਾ ਕੇ ਮੁਕਤੀ ਮਿਲਦੀ ਹੈ, ਸਿੱਖੋ ਤੁਹਾਨੂੰ 68 ਤੀਰਥਾਂ ਤੇ ਜਾਣ ਦੀ ਲੋੜ ਨਹੀਂ ਹੈ। ਮੈਂ 68 ਤੀਰਥ ਅੰਮ੍ਰਿਤ ਸਰੋਵਰ ਵਿੱਚ ਪਾ ਦਿੱਤੇ ਨੇ, ਜਿਹੜਾ ਇੱਥੇ ਇਸ਼ਨਾਨ ਕਰ ਲਏਗਾ 68 ਤੀਰਥਾਂ ਦਾ ਫਲ ਮਿਲ ਜਾਏਗਾ। ਉਹਦਾ ਨਾਂ ਹੈ 68 ਤੀਰਥ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ, ਮੈਂ 68 ਤੀਰਥ ਲਿਆ ਕੇ ਇਸ ਸਰੋਵਰ ਵਿੱਚ ਪਾ ਦਿੱਤੇ ਨੇ, ਇਸ ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕਰੋਗੇ ਤੁਹਾਨੂੰ 68 ਤੀਰਥਾਂ ਦੇ ਇਸ਼ਨਾਨ ਦੀ ਲੋੜ ਨਹੀਂ ਪਏਗੀ। ਉਹ ਸਰੋਵਰ ਦਾ ਨਾਮ amritsar, ਇਸੇ ਲਈ ਨਗਰ ਦਾ ਨਾਮ ਸ੍ਰੀ amritsar। ਪੰਜ ਸਰੋਵਰ ਨੇ ਉੱਥੇ।
ਮੈਂ ਤੁਹਾਨੂੰ ਇੱਕ ਬੇਨਤੀ ਕਰਾਂਗਾ, ਪਰਸੋਂ ਨੂੰ ਵੀ ਕਰਾਂਗਾ, ਜਦੋਂ punjab ਜਾਓ ਤੁਹਾਡੇ ਸ਼ਡਿਊਲ ਵਿੱਚ ਇੱਕ ਚੀਜ਼ ਪੱਕੀ ਹੋਣੀ ਚਾਹੀਦੀ ਹੈ, ਇੱਕ ਦਿਨ ਸ਼੍ਰੀ ਦਰਬਾਰ ਸਾਹਿਬ ਜਾਣਾ। ਲੋਕੀ ਕਹਿੰਦੇ ਅਸੀਂ ਹਾਂਜੀ ਜਾਈਦਾ, ਪਤਾ ਕਿਵੇਂ ਜਾਂਦੇ ਹੋ? ਜਦੋਂ ਦਰਬਾਰ ਸਾਹਿਬ ਜਾਈਦਾ ਸ਼ਡਿਊਲ 'ਚ ਤੁਸੀਂ ਲਿਖ ਲੈਂਦੇ ਹੋ ਦਰਬਾਰ ਸਾਹਿਬ ਜਾਣਾ ਬੱਚਿਆਂ ਨੂੰ ਲੈ ਕੇ, ਤੇ ਜਾਣ ਦਾ ਤਰੀਕਾ ਸਾਡਾ ਗਲਤ ਹੈ। ਪਤਾ ਕਿਵੇਂ? ਅਸੀਂ ਜਾਂਦੇ ਹਾਂ, ਪਹਿਲਾਂ ਸੋਚ ਕੇ ਜਾਈਦਾ, ਅੱਛਾ ਜੰਡਿਆਲੇ ਵਾਲੀ ਭੂਆ ਨੂੰ ਵੀ ਮਿਲਣਾ ਤੇ ਜੰਡ ਵਾਲੀ ਮਾਸੀ ਦੇ ਨਾਲ ਜਾ ਕੇ ਆਉਣਾ। ਜੇ ਤੁਸੀਂ ਮਾਸੀਆਂ ਭੂਆ ਨਾਲ ਕੱਢਣੀਆਂ ਨੇ, ਮਾਫ ਕਰਿਓ, ਦਰਬਾਰ ਸਾਹਿਬ ਨਹੀਂ ਕੁਛ, ਕਿਉਂਕਿ ਉੱਥੇ ਜਾ ਕੇ ਤੁਹਾਡਾ ਮਨ ਕਾਹਲਾ ਪੈਣਾ, ਲੰਬੀ ਲਾਈਨ ਹੈ, 2-2.5 ਘੰਟੇ ਲੱਗ ਜਾਣੇ, ਮਾਸੀ ਹੁਣੀ ਰੋਟੀ ਬਣਾ ਕੇ ਰੱਖੀ ਹੈ, ਭੂਆ ਵੀ ਫੋਨ ਕਰੀ ਜਾਂਦੀ ਹੈ ਕਦੋਂ ਆਉਣਾ ਕਦੋਂ। ਤੁਸੀਂ ਬਾਹਰੋਂ ਜਾਓਗੇ ਉਹਨੇ ਫੋਨ ਕਰਨੇ ਕਰਨੇ ਤੁਹਾਨੂੰ ਵੀ ਕਿੰਨੇ ਕੁ ਵਜੇ ਆ ਰਹੇ ਹੋ, ਕਿੰਨੇ ਕੁ ਵਜੇ ਆ ਰਹੇ ਹੋ। ਉਹਨਾਂ ਨੂੰ ਵੀ ਹੁੰਦਾ ਬਾਹਰੋਂ ਆਏ। ਤੁਸੀਂ ਦਰਬਾਰ ਸਾਹਿਬ ਜੁੜ ਹੀ ਨਹੀਂ ਸਕੋਗੇ। ਇੱਕ ਦਿਨ ਉਹ ਪੱਕਾ ਹੋਣਾ ਚਾਹੀਦਾ ਜਿੱਦਣ ਦੂਜਾ ਹੋਰ ਕੋਈ ਕੰਮ ਨਹੀਂ। ਘਰ ਤੋਂ ਸਿੱਧੇ ਸ਼੍ਰੀ ਦਰਬਾਰ ਸਾਹਿਬ ਜਾਓ, 2 ਘੰਟੇ ਲੱਗਣ, 3 ਘੰਟੇ ਲੱਗਣ, ਕਤਾਰ ਵਿੱਚ ਖਲੋ ਕੇ ਦਰਸ਼ਨ ਕਰੋ। ਹਾਂ, ਕਿਸੇ ਦਾ ਸਰੀਰ ਲਾਈਨ ਵਿੱਚ ਖਲੋਣ ਦੀ ਯੋਗਤਾ ਸਰੀਰ ਸਮਰੱਥਾ ਵਿੱਚ ਨਹੀਂ ਹੈ, 1 ਘੰਟਾ ਪਰਕਰਮਾ ਵਿੱਚ ਬਹਿ ਕੇ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜਪ ਲਓ। ਮੇਰਾ ਵਿਸ਼ਵਾਸ ਹੈ ਉਹ ਸਿੱਖੋ, ਮੇਰਾ ਗੁਰੂ ਰਾਮਦਾਸ ਤੁਹਾਨੂੰ ਪਰਕਰਮਾ ਵਿੱਚ ਆ ਕੇ ਦਰਸ਼ਨ ਦੇ ਦੇਗਾ। ਪਰ ਕੋਈ ਜਾਵੇ ਤਾਂ ਸਹੀ ਭਾਵਨਾ ਨਾਲ। ਜੇ ਰਸਤੇ ਵਿੱਚ ਰਿਸ਼ਤੇਦਾਰੀਆਂ ਕੱਢਣੀਆਂ।